ਪਰ ਜਿਹੜੀਆਂ ਚੋਰੀਆਂ ਕਰਦਾ, ਲੋਕਾਂ ਨੂੰ ਮਾਰਦਾ, ਲੁੱਟਦਾ, ਉਹ ਪਾਪ ਕਿੱਥੇ ਦੇਂਗਾ? ਉਹ ਪਾਪ ਕੌਣ ਦੇਗਾ? ਇਹ ਗੱਲ ਸੱਚ ਹੈ ਕਿ ਤੂੰ ਸਦਾ ਵਰਤ ਲਾ ਕੇ ਰੱਖਣਾ, ਪਰ ਇਸ ਸਦਾ ਵਰਤ ਦਾ ਤੈਨੂੰ ਲਾਭ ਤਾਂ ਮਿਲੇ ਜੇ ਤੇਰੀ ਦਸਾਂ ਨੌਹਾਂ ਦੀ ਕਿਰਤ ਕਮਾਈ ਚ ਹੋਵੇ। ਇਹ ਤੇ ਚੋਰੀਆਂ ਦਾ, ਧਾੜਿਆਂ ਦਾ ਮਾਲ ਹੈ, ਤੇ ਜਿਹੜਾ ਪਾਪ ਕਰਮ ਕਰਦਾ ਉਹਦਾ ਲੇਖਾ ਦੇਂਗਾ ਤੇ ਦੱਸ ਫਿਰ ਕਿਵੇਂ ਦੇਂਗਾ, ਕਦ ਦੇਂਗਾ? ਭੂਮੀਆਂ ਫੇਰ ਆਖੇ, ਮਹਾਰਾਜ ਮੈਂ ਮਾਇਆ ਭਾਵੇਂ ਚੋਰੀ ਕਰਕੇ ਲਿਆਉਣਾ, ਪਰ ਉਸ ਮਾਇਆ ਨੂੰ ਮੈਂ ਆਪਣੇ ਨਿੱਜੀ ਕੰਮਾਂ ਲਈ ਨਹੀਂ ਵਰਤਦਾ। ਮਹਾਰਾਜ ਮੈਂ ਉਹਦਾ ਸਦਾ ਵਰਤ ਲਾ ਕੇ ਰੱਖਦਾ। ਵੇਖੋ ਕਿੰਨੇ ਲੋਕੀ ਆਉਂਦੇ ਸਵੇਰ ਤੋਂ ਸ਼ਾਮ ਤੱਕ, ਚੌਵੀ ਘੰਟੇ ਸਦਾ ਵਰਤ ਲੱਗਿਆ ਰਹਿੰਦਾ ਮੇਰੇ ਘਰ ਵਿੱਚ। ਕਿੰਨੇ ਲੋਕੀ ਆਉਂਦੇ ਨੇ, ਅਸੀਸਾਂ ਦੇ ਦੇ ਕੇ ਜਾਂਦੇ ਨੇ। ਮਹਾਰਾਜ ਮੈਂ ਪੁੰਨ ਵੀ ਬੜਾ ਕਰਦਾ। ਮਹਾਰਾਜ ਸਾਹਿਬ ਆਖਣ ਲੱਗੇ, ਪੁੰਨ ਕਰਦਾ ਤੇ ਪਾਪ ਵੀ ਬੜਾ ਕਰਦਾ। ਜਿਹੜਾ ਪਾਪ ਕਰਦਾ ਇਹ ਦੱਸ ਉਹ ਕੌਣ ਦੇਗਾ? ਬਾਰਾਂ ਤੇ ਵਧੀਕ ਵਿੱਚ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਆਉਂਦਾ ਗੁਰਮੁਖੋ। ਮਹਾਰਾਜ ਕਹਿੰਦੇ ਨੇ, ਉਹ ਪਾਪ ਪੁੰਨ ਨੀ ਜਿੰਦੜੀ ਏ ਤੇਰੇ, ਤਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀ ਏ ਤੇਰੇ, ਤਕੜੀ ਚ ਤੋਲੇ ਜਾਣਗੇ।
ਪੁੰਨ ਨੀ ਜਿੰਦੜੀ ਤੇਰੇ,
ਤਕੜੀ ਚ ਤੋਲੇ ਜਾਣਗੇ।
ਪਾਪ ਪੁੰਨ ਨੀ ਜਿੰਦੜੀ ਤੇਰੇ,
ਤਕੜੀ ਚ ਤੋਲੇ ਜਾਣਗੇ।
ਪਾਪ ਪੁੰਨ ਨੀ ਜਿੰਦੜੀ ਏ ਤੇਰੇ, ਤਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀ ਏ ਤੇਰੇ,
ਆ ਤਕੜੀ ਚ ਤੋਲੇ
ਜਾਣਗੇ।
ਪਾਪ ਪੁੰਨ ਨੀ ਜਿੰਦੜੀ ਏ ਤੇਰੇ, ਜਿੰਦੜੀ ਏ ਤੇਰੇ, ਤਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀ ਏ ਤੇਰੇ, ਤਕੜੀ ਚ ਤੋਲੇ ਜਾਣਗੇ।
ਪੁੰਨ ਨੀ ਜਿੰਦੜੀ ਤੇਰੇ ਤਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀ ਤੇਰੇ ਤਕੜੀ ਚ ਤੋਲੇ ਜਾਣਗੇ।
ਪਾਪ ਪੁੰਨ ਨੀ ਜਿੰਦੜੀ ਏ ਤੇਰੇ ਤਕੜੀ ਚ ਤੋਲੇ ਜਾਣਗੇ। ਪਾਪ ਪੁੰਨ ਨੀ ਜਿੰਦੜੀ ਏ ਤੇਰੇ ਤਕੜੀ ਚ ਤੋਲੇ ਜਾਣਗੇ।
ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਖਿਆ, ਭੂਮੀਆਂ।